ਪਿੰਡ ਮਾਣਕਪੁਰ ਸ਼ਰੀਫ ਦੀ ਪੰਚਾਇਤ ਵੱਲੋਂ ਵੱਡਾ ਫੈਸਲਾ ਜਿਹੜਾ ਉਹ ਅਮਲ ਦੇ ਵਿੱਚ ਲਿਆਂਦਾ ਗਿਆ। ਪੰਚਾਇਤ ਮੌਜੂਦ ਹੈ, ਪਤਵੰਤੇ ਮੌਜੂਦ ਨੇ, ਕਿਉਂਕਿ ਅ, ਸਰਪੰਚ ਸਾਹਿਬ, ਇੱਕ ਮਿੰਟ, ਇੱਕ ਛੋਟਾ ਜਿਹਾ ਰਿਐਕਸ਼ਨ ਚਾਹੀਦਾ ਹੈ, ਕਿਉਂ ਇਹ ਅ, ਜਿਹੜਾ ਫੈਸਲਾ ਤੁਹਾਨੂੰ ਅਮਲ ਦੇ ਵਿੱਚ ਲਿਆਉਣਾ ਪਿਆ?
ਇਹ ਮੇਨ ਗੱਲ ਹੈ ਰਿਸ਼ਤਿਆਂ ਨੂੰ ਬਚਾਉਣ ਦੇ ਲਈ, ਤਾਂ ਕਿ ਰਿਸ਼ਤਿਆਂ ਦੀ ਕਦਰ ਬਣੀ ਰਹੇ, ਤੇ ਦੂਜਾ ਆਪਾਂ ਆਪਣੇ ਸਮਾਜ ਨੂੰ, ਪਿੰਡ ਨੂੰ ਬਚਾਉਣ ਦੇ ਲਈ ਇਹ ਇੱਕਦਮ ਸਟ੍ਰਿਕਟਲੀ ਐਕਸ਼ਨ ਲੈਣਾ ਪਿਆ।
ਪਿੰਡ ਦੇ ਵਿੱਚ ਵੱਡੀ ਘਟਨਾ ਹੋਈ ਹੈ, ਚਾਚੇ ਨੇ ਭਤੀਜੀ ਨਾਲ ਵਿਆਹ ਕਰਾਇਆ।
ਹਾਂਜੀ, ਸੁਭਾਵਿਕ ਜੀ ਤੌਰ ਦੀ ਗੱਲ ਹੈ ਵੀ ਇਹ ਬਹੁਤ ਹੀ ਵੱਡੀ ਤੇ ਬਹੁਤ ਹੀ ਮਤਲਬ ਨਿੰਦਣਯੋਗ ਘਟਨਾ ਹੈ, ਜਿਹਨੂੰ ਮਤਲਬ ਕਿ ਐਕਸੈਪਟ ਨਹੀਂ ਕਰਦਾ ਸਾਡਾ ਸਮਾਜ।
ਹੂੰ ਪੰਜਾਬ ਦਾ ਇਹ ਕਲਚਰ ਹੈ, ਸਾਡੀ ਤਹਿਜ਼ੀਬ ਤਾਂ ਨਹੀਂ ਹੈ ਇਹ ਬਿਲਕੁਲ।
ਇਸ ਕਰਕੇ ਇਹ ਮਤਾ ਪਾਇਆ ਗਿਆ। ਇਹ ਨਾ ਹੀ ਸਾਡੀ ਤਹਿਜ਼ੀਬ ਹੈ ਤੇ ਨਾ ਹੀ ਇਹ ਪੰਜਾਬ ਦਾ ਕਲਚਰ ਹੈ।
ਹੂੰ ਹੂੰ
ਪੰਜਾਬ ਦਾ ਕਲਚਰ ਦੇਖੋ, ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਇੱਥੇ ਸਾਡੇ ਦਰਗਾਹ ਦੇ ਵਿੱਚ ਖੜ੍ਹੇ ਹਾਂ, ਆਪਾਂ ਸਾਰੇ ਧਰਮਾਂ ਦਾ ਕਦਰ ਕਰਦੇ ਹਾਂ।
ਹੂੰ
ਕੋਈ ਵੀ ਧਰਮ, ਕੋਈ ਵੀ ਸਮਾਜ ਇੱਦਾਂ ਦੇ ਰਿਸ਼ਤੇ ਨੂੰ ਕੋਈ ਵੀ ਮਾਨਤਾ ਨਹੀਂ ਦਿੰਦਾ। ਸੋ ਇਸ ਕਰਕੇ ਕਹਿਣਾ ਮੈਂ ਜੋ ਮਤਾ ਇਹ ਉਹ ਮਤਲਬ ਪਾਇਆ ਗਿਆ ਪਿੰਡ ਵੱਲੋਂ, ਉਹ ਸਹੀ ਪਾਇਆ ਗਿਆ।
ਹੂੰ ਠੀਕ ਹੈ, ਤਾਂ ਬਿਲਕੁਲ ਅ, ਤਸਵੀਰਾਂ ਮੈਂ ਮਾਣਕਪੁਰ ਸ਼ਰੀਫ ਦੀਆਂ ਦਿਖਾ ਰਿਹਾ, ਦੇਖ ਸਕਦੇ ਹੋ। ਅ, ਤਮਾਮ ਪਤਵੰਤੇ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ, ਤਮਾਮ ਅ, ਪ- ਪਿੰਡ ਦੇ ਲੋਕ ਇੱਥੇ ਪਹੁੰਚੇ ਹੋਏ ਸੀ। ਇੱਕ ਮਤਾ ਜਿਹੜਾ ਉਹ ਅ, ਅਮਲ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਘਟਨਾ, ਪਿੰਡ ਦਾ ਹੀ ਕੋਈ ਲੜਕਾ ਪਿੰਡ ਦੀ ਲੜਕੀ ਨਾਲ ਵਿਆਹ ਕਰਾਉਂਦਾ ਹੈ, ਤਾਂ ਉਸ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੋਈ ਜਾਊਗੀ। ਉਸ ਦੇ ਨਾਲ ਅ, ਪੂਰੇ ਪਿੰਡ ਨੂੰ ਅ, ਜਿਹੜਾ ਉਹ ਬਾਈਕਾਟ ਕੀਤਾ ਜਾਊਗਾ, ਤਾਂ ਕਿ ਪੰਜਾਬ ਦਾ ਕਲਚਰ ਜਿਹੜਾ ਉਹ ਬਚਾਇਆ ਜਾ ਸਕੇ, ਪੰਜਾਬ ਦੇ ਕਲਚਰ ਨੂੰ, ਤਹਿਜ਼ੀਬ ਨੂੰ ਬਚਾ ਕੇ ਰੱਖਿਆ ਜਾ ਸਕੇ। ਤਾਂ ਮੈਂ ਮਾਣਕਪੁਰ ਸ਼ਰੀਫ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਪਤਵੰਤਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਇਹ ਅ, ਇਤਿਹਾਸਕ ਦਰਗਾਹ ਹੈ ਮਾਣਕਪੁਰ ਸ਼ਰੀਫ ਦੀ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਦੇਖ ਸਕਦੇ ਹੋ ਤੁਸੀਂ, ਅ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਆ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਤਾਂ ਲੋੜ ਪਈ ਆ ਕਿਉਂਕਿ ਰਿਸ਼ਤੇ ਜਿਹੜੇ ਨੇ ਉਹ ਬਚਾਏ ਜਾ ਸਕਣ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਇਹ ਤਸਵੀਰਾਂ ਦੇਖ ਸਕਦੇ ਹੋ, ਵੱਡਾ ਫੈਸਲਾ ਪਿੰਡ ਦੀ ਪੰਚਾਇਤ ਵੱਲੋਂ ਅਮਲ ਦੇ ਵਿੱਚ ਲਿਆਂਦਾ ਗਿਆ। ਅਗਰ ਪਿੰਡ ਦਾ ਹੀ ਕੋਈ ਲੜਕਾ ਪਿੰਡ ਦੀ ਲੜਕੀ ਨਾਲ ਵਿਆਹ ਕਰਾਏਗਾ ਤਾਂ ਉਸ ਨੂੰ ਪਿੰਡ ਦੇ ਵਿੱਚ ਰਹਿਣ ਦੀ ਬਿਲਕੁਲ ਵੀ ਇਜਾਜ਼ਤ ਨਹੀਂ ਹੋਊਗੀ। ਤਾਂ ਮਾਣਕਪੁਰ ਸ਼ਰੀਫ ਤੋਂ ਦੇਖੋ, ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖੋ ਇਹ ਤਸਵੀਰ, ਪੂਰੀ ਪੰਚਾਇਤ, ਪਤਵੰਤੇ ਮੌਜੂਦ ਨੇ। ਬਹੁਤ ਅ, ਇਤਿਹਾਸਕ ਫੈਸਲਾ ਤਾਂ ਕਿ ਪਿੰਡ ਦੀ ਜਿਹੜੀ ਸੱਭਿਅਤਾ, ਭਾਈਚਾਰਾ ਉਹ ਬਣਿਆ ਰਹੇ।